ਉਹ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਪਰਿਵਾਰ ਨਾਲ ਇਹ ਦੁੱਖ ਸਾਂਝਾ ਕਰਦਾ ਕਿ ਸਾਡੇ ਸਤਿਕਾਰਯੋਗ ਬਜ਼ੁਰਗ ਬਾਪੂ ਗਿਆਨ ਸਿੰਘ ਹੋਰਾਂ, ਜਿਨ੍ਹਾਂ ਨੇ Punjab ਦੀ ਕਿਸਾਨੀ ਖਾਤਰ, ਦੇਸ਼ ਦੀ ਕਿਸਾਨੀ ਖਾਤਰ ਆਪਦੀ ਵੱਡੀ ਕੁਰਬਾਨੀ ਦਿੱਤੀ। ਕੋਈ ਗੱਲ ਸਰਕਾਰਾਂ ਨੂੰ ਵੀ ਇਸ ਗੱਲ ਤੋਂ ਸੰਕੋਚ ਕਰਨਾ ਚਾਹੀਦਾ। ਕਹਿ ਦਿੰਦੇ ਆ ਦੋ ਤਿੰਨ ਡੈਥਾਂ ਜਿਹੜੀਆਂ ਹੋਈਆਂ ਨੇ ਕਿ ਹਾਰਟ ਅਟੈਕ ਕਰਕੇ, ਮਗਰ ਇਹਦਾ ਕੋਈ ਪੋਸਟਮਾਰਟਮ ਜਾਂ ਕੋਈ ਉਹਦਾ ਮੈਡੀਕਲ ਉਹਦਾ ਉਹ ਨਹੀਂ ਕਰਾਇਆ ਕਿ ਵਾਕਈ ਡੈਥ ਦਾ ਕਾਰਨ ਕੀ ਹੈ। ਜਿਵੇਂ ਮੈਨੂੰ ਵੀ ਇਸ ਗੱਲ ਦਾ ਭੁਲੇਖਾ ਸੀਗਾ ਕਿ ਸ਼ਾਇਦ ਇਹ ਡੈਥ ਹਾਰਟ ਅਟੈਕ ਨਾਲ ਹੋਈ ਆ, ਮਗਰ ਜੋ ਉੱਥੇ ਸੱਜਣ ਜਿਵੇਂ ਆ ਪ੍ਰਧਾਨ ਸਾਹਿਬ ਜਗਤਾਰ ਸਿੰਘ ਜੀ ਉੱਥੇ ਰਹੇ ਆ ਜਾਂ ਕਸ਼ਮੀਰ ਸਿੰਘ ਜੀ ਉਹਨਾਂ ਦੇ ਭਤੀਜਾ ਸਾਹਿਬ, ਇਹ ਸਾਰੇ ਦੱਸਦੇ ਆ ਕਿ ਉਹ ਬਹੁਤ ਵਧੀਆ ਸਿਹਤ ਸੀ, ਤੰਦਰੁਸਤ ਸਨ। ਕਾਰਨ ਹੈ ਕਿ ਜਿੰਨਾ ਅਥਰੂ ਗੈਸ ਉੱਥੇ ਸਿੱਟਿਆ ਗਿਆ, ਹੁਣ ਹਰੇਕ ਦੇ ਫੇਫੜੇ ਏਡੇ ਕਾਬਲ ਨਹੀਂ ਕਿ ਉਹਨਾਂ ਧੂੰਆਂ ਲੈ ਕੇ ਵੀ ਉਹ ਆਪਦੀ ਸਰੀਰਕ ਤੌਰ 'ਤੇ ਫਿੱਟ ਰਹਿਣ, ਔਰ ਇਹੀ ਕਾਰਨ ਬਣਿਆ ਕਿ ਸ਼ਾਇਦ ਜਿਹੜੀ ਡੈਥ ਦਾ ਕਾਰਨ ਬਣਿਆ। ਔਰ ਇਹ ਗੱਲ ਬਾਰ-ਬਾਰ ਉਠਾਈ ਜਾ ਰਹੀ ਆ, ਜਿਹਦੇ ਬਾਰੇ ਨਾ ਤਾਂ Punjab ਸਰਕਾਰ ਕੁਛ ਕਹਿ ਰਹੀ ਹੈ ਤੇ ਨਾ ਹਰਿਆਣਾ ਸਰਕਾਰ ਤੋਂ ਤਾਂ ਚਲੋ ਕੀ ਆਸ ਅਸੀਂ ਰੱਖਣੀ ਜੀ, ਨਾ ਕੇਂਦਰ ਦੀ ਸਰਕਾਰ ਇਸ ਗੱਲ ਨੂੰ ਐਡਰੈਸ ਕਰ ਰਹੀ ਹੈ। ਦੇਖੋ, ਕਿਸਾਨ ਹਲੇ ਬਾਰਡਰ 'ਤੇ ਨੇ, ਸ਼ੰਭੂ 'ਤੇ ਨੇ, ਔਰ ਉਹ ਏਰੀਏ 'ਤੇ ਨੇ ਜੋ Punjab ਦੀ ਧਰਤੀ ਆ, ਸਰਜ਼ਮੀਨ Punjab ਦੀ ਹੈ, ਔਰ Punjab ਦਾ ਮੁੱਖ ਮੰਤਰੀ ਭਗਵੰਤ ਮਾਨ। ਹੁਣ Punjab ਦੀ ਉਹ ਧਰਤੀ 'ਤੇ ਆ ਕੇ ਜੇ ਕੋਈ ਸਾਡੇ ਕਿਸਾਨਾਂ ਨੂੰ ਜਾਂ ਕਿਸੇ ਵਸਨੀਕ ਨੂੰ ਕਿਸੇ ਤਰੀਕੇ ਦਾ ਵੀ ਨੁਕਸਾਨ ਪਹੁੰਚਾਵੇ ਤੇ ਫਿਰ ਉਹਦੇ 'ਤੇ ਕਾਰਵਾਈ ਬਣਦੀ। ਕਾਰਵਾਈ ਕਿਹਨੇ ਕਰਨੀ ਹੈ? ਮੁੱਖ ਮੰਤਰੀ ਨੇ। ਮੁੱਖ ਮੰਤਰੀ ਹੋਮ ਮਿਨਿਸਟਰ ਹੈ, ਮਗਰ ਹੋਮ ਮਿਨਿਸਟਰ ਸਾਹਿਬ ਕਿਸਾਨਾਂ ਨਾਲ ਬਹਿੰਦੇ ਜ਼ਰੂਰ ਨੇ, ਮਗਰ ਇਸ ਗੱਲ ਦਾ ਜਵਾਬ ਅੱਜ ਤੱਕ ਨਹੀਂ ਦੇ ਰਹੇ। ਅੱਜ ਮੇਰੇ ਕੋਲ, ਮੈਂ ਕੁਝ ਪੱਤਰਕਾਰਾਂ ਨੂੰ ਵੀ ਮਿਲ ਕੇ ਆਇਆ ਇੱਥੇ ਆਉਣ ਤੋਂ ਪਹਿਲਾਂ, ਮੈਨੂੰ ਇੱਕ ਵੀਡੀਓ ਮਿਲੀ ਹੈ ਜੀ। ਮੈਂ ਬੜਾ ਹੈਰਾਨ ਹੋਇਆ ਕਿ ਵੇਖੋ ਹਲੇ ਇਹ ਗੱਲ ਇੱਥੇ ਨਿਬੜਦੀ ਨਹੀਂ ਆ। ਸੋਲਾਂ ਫਰਵਰੀ ਅੰਬਾਲਾ ਪੁਲਿਸ ਨੇ ਆ ਵੀਡੀਓ ਜਾਰੀ ਕੀਤੀ ਹੈ ਜੀ। ਉਹਨਾਂ ਦੀ ਐਸਪੀ, ਕਿਉਂਕਿ ਐਸਐਸਪੀ ਉੱਥੇ ਹੁੰਦਾ ਨਹੀਂ, ਐਸਪੀ ਆ, ਉਹਨਾਂ ਨੇ ਦੋ ਵੀਡੀਓ ਜਾਰੀ ਕੀਤੀ ਕਿ ਜਿਹੜੇ ਆਪਣੇ ਨੌਜਵਾਨ ਬੱਚੇ ਜਾਂ ਕਿਸਾਨ ਭਰਾ ਕਹਿ ਲਓ ਜਾਂ ਬਜ਼ੁਰਗ ਕਹਿ ਲਓ, ਜਿਹੜੇ ਅੱਗੇ ਨੂੰ ਜਾਂਦੇ ਸਨ, ਉਹਨਾਂ ਦੀ ਇਹਨਾਂ ਨੇ ਫਿਲਮਿੰਗ ਕੀਤੀ ਹੈ ਤੇ ਫਿਲਮਿੰਗ ਕਰਨ ਤੋਂ ਬਾਅਦ ਇਹ ਵੀਡੀਓ ਜਾਰੀ ਕਰ ਰਿਹਾ ਕਿ ਜੋ ਕੋਈ ਸਾਨੂੰ ਇਹਨਾਂ ਦੀ ਇਨਫੋਰਮੇਸ਼ਨ ਦਊਗਾ, ਇਹਨਾਂ ਦੀ ਪਹਿਚਾਣ ਕਰੂਗਾ ਤੇ ਫਿਰ ਅਸੀਂ ਉਹਨਾਂ ਦਾ ਨਾਂ ਗੁਪਤ ਰੱਖਾਂਗੇ, ਮਗਰ ਠੋਕ ਕੇ ਕਾਰਵਾਈ ਕਰਾਂਗੇ।
ਮਤਲਬ ਕਿ ਬੜੀ ਛੇਤੀ ਇਹ ਜਿਵੇਂ ਮੁੜ ਕੇ ਇੱਥੇ ਰੇਡਾਂ ਹੁੰਦੀਆਂ ਸੀ ਨਾ ਜੀ, ਜਦੋਂ ਉੱਥੋਂ ਅੰਦੋਲਨ ਮੁੱਕਿਆ ਉਹ ਤੋਂ ਬਾਅਦ ਕਿੰਨਾ ਚਿਰ ਇੱਥੇ ਰੇਡਾਂ ਚੱਲਦੀਆਂ ਰਹੀਆਂ। ਇਹਨਾਂ ਨੌਜਵਾਨਾਂ ਦੀ ਪਛਾਣ ਕਰਕੇ ਫਿਰ
हाँ, बिल्कुल सही आपने कहा, वीडियो हमने रिलीज करे हैं क्योंकि इतने दिन से जो है वार्निंग दी जा रही है, धारा एक सौ चौवालीस भी हमने लागू कर रखी है और उनका जो तेरह फरवरी का कूच था, जो कॉल थी, उसके रिगार्डिंग जो है बातचीत भी करी गई, तो प्रॉपर बैरिकेडिंग करके इनको रोका भी गया, जहां हमारी पैरामिलिट्री फोर्स भी तैनात है और हमारी पुलिस फोर्स भी तैनात है रोकने के लिए, क्योंकि दो हज़ार बीस में भी इस तरह का उत्पात पहले हो चुका है, तो उसके मद्देनजर पुलिस प्रशासन द्वारा जो इस बार थोड़ी अच्छे से प्रॉपर तैयारी करी गई थी।
ਉਹਨਾਂ ਤੇ ਕਾਰਵਾਈ ਹੋਊ।
लेकिन कुछ हमारे सामने ऐसे वीडियोस आए हैं जिसमें कि ये लोग पत्थर जो है तोड़ रहे हैं बैठ के, और वहाँ जो है बॉर्डर पे ये लोग पत्थर लेके आए हैं। इन्होंने पैरामिलिट्री फोर्सेस जो हमारी आगे लगी हुई थी और हमारे जो जवान, हमारे ऑफिसर्स आगे लगे हुए थे, उनके ऊपर पत्थरबाजी की है, जिसमें से कुल हमारे पच्चीस जवान जो है घायल हुए हैं। एक डी एस पी रैंक जो हमारे अधिकारी हैं उनको भी पत्थर से ही चोट लगी थी, और पच्चीस में से हमारे सात जवान तो इसके हरियाणा पुलिस के हमारे अठारह जवान हैं और सात जवान हमारे पैरामिलिट्री फोर्सेस के हैं। तो वो वीडियो जो है हमने जनहित में पुलिस प्रशासन की मदद के लिए जारी करी है, ताकि हम पुलिस प्रशासन जो है सारा, हम हरियाणा पुलिस की तरफ से हम अपील करना चाहते हैं कि भाई जो भी ये जो उत्पात मचा रहे हैं आंदोलन के नाम पे, जो अपने आप को ये बताते हैं कि हम ये आंदोलन लड़ रहे हैं, तो जो आंदोलन के नाम पे उत्पात मचा रहे हैं, जो पुलिस फोर्स पे जिन्होंने पथराव करा है, जो पत्थर तोड़ तोड़ के तैयारियां कर रहे हैं, तो ये वीडियो इसीलिए जारी करा गया है पब्लिक के लिए कि हम इनकी पहचान करना चाहते हैं। तो पब्लिक से अपील है, आप इनकी पहचान करके हमें बताइए और जो भी जानकारी हमें देगा जानकारी उसकी गुप्त रखी जाएगी और जो भी कड़ा से कड़ा जो हमारी तरफ से एक्शन होगा इनके खिलाफ। नहीं, वो कुछ इनकी बातचीत के कारण रोका गया जो है शाम।
ਸਪਸ਼ਟ ਹੀ ਕਹਿਤਾ ਹੈ ਕਿ ਕੜੀ ਤੋਂ ਕੜੀ ਕਾਰਵਾਈ ਹੋਊਗੀ। ਹੁਣ ਮੈਂ ਭਗਵੰਤ ਮਾਨ ਨੂੰ ਸਿੱਧਾ ਮੇਰਾ ਸਵਾਲ ਹੈ ਕਿ ਭਾਈ ਬਾਰਡਰ ਤੋਂ ਟੱਪੇ ਨਹੀਂ ਤੇ Punjab ਦੀ ਧਰਤੀ ਤੇ ਆ ਕੇ ਹਰਿਆਣਾ ਪੁਲਿਸ ਤਾਂ ਕਾਰਵਾਈ ਕਰਨ ਲਈ ਉਹਨਾਂ ਨੇ ਪ੍ਰੈਸ ਨੋਟ ਵੀ ਜਾਰੀ ਕਰਤਾ, ਐਸਪੀ ਨੇ ਬਿਆਨ ਵੀ ਦੇਤਾ, ਤੇ ਸਾਡਾ ਭਗਵੰਤ ਮਾਨ ਕਾਹਦੇ ਲਈ ਸੁੱਤਾ ਪਿਆ? ਜਿਹੜੇ ਅਥਰੂ ਗੈਸ ਮੈਨੂੰ ਅੱਜ, ਚਲੋ ਮੈਂ ਇਹਨਾਂ ਨੂੰ ਵੀ ਪੁੱਛਿਆ, ਕਹਿੰਦੇ ਕੋਈ ਹਿਸਾਬ ਹੀ ਨਹੀਂ। ਜੋ ਮੈਂ ਹੋਰ ਪੁੱਛ ਕੇ ਆਇਆ, ਕੋਈ ਗਿਣਤੀ ਕਹਿ ਰਿਹਾ ਜੀ ਸੌ ਦੇ ਹਜ਼ਾਰ ਦੇ ਨੇੜੇ ਤੇੜੇ।
ਕੋਈ ਪੰਜ ਸੌ ਕਹਿ ਰਿਹਾ, ਕੋਈ ਹਜ਼ਾਰ ਕਹਿ ਰਿਹਾ। ਫਿਰ ਰਬੜ ਬੁਲਟ ਰਬੜ ਬੁਲਟ ਜਿਹੜੀਆਂ ਬੰਦ ਹੋ ਗਈਆਂ ਨੇ, ਜਿਹੜਾ ਜੰਮੂ ਕਸ਼ਮੀਰ ਇੰਨਾ ਰੌਲਾ ਪਿਆ ਸੀਗਾ ਕਿ ਇਹ ਜਿਹਦੇ ਵੱਜ ਜਾਂਦੀਆਂ ਨੇ, ਜੇ ਕਿਸੇ ਦੇ ਅੱਖ 'ਚ ਵੱਜ ਗਈ ਉਹਦੀ ਅੱਖ ਹੀ ਚਲੀ ਜਾਂਦੀ, ਉਹ ਦੇਖ ਨਹੀਂ ਸਕਦਾ। ਜਿਹੜੀਆਂ ਗੱਡੀਆਂ ਉੱਥੇ ਖਲੋਤੀਆਂ ਨੇ, ਉਹ ਵੀ ਮੈਂ ਵੀਡੀਓ ਬੜੀ ਛੇਤੀ ਹੁਣ ਜਾਰੀ ਕਰੂੰਗਾ, ਉਹ ਗੱਡੀਆਂ ਤਾਂ ਜੰਮੂ ਕਸ਼ਮੀਰ ਦੇ ਨੰਬਰ ਦੀਆਂ ਨੇ। ਮਤਲਬ ਜਿਹੜੀ ਜੰਮੂ ਕਸ਼ਮੀਰ ਬੈਨ ਹੋ ਗਈ ਚੀਜ਼, ਉਹ ਲਿਆ ਕੇ ਤੁਸੀਂ ਬਾਰਡਰ ਦੇ ਪਾਰ ਉੱਥੇ ਲਾਤੀ ਤੇ ਸਿੱਟੀ Punjab 'ਚ ਜਾਂਦੇ ਹੋ। Punjab 'ਚ ਜੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੈ ਤੇ ਭਗਵੰਤ ਮਾਨ ਦੱਸੇ ਨਾ। ਭਗਵੰਤ ਮਾਨ ਤਾਂ ਕਹਿੰਦਾ ਸਭ ਠੀਕ ਆ, ਤੇ ਜੇ ਸਭ ਠੀਕ ਆ, ਜਿਹੜੇ ਨੁਕਸਾਨੇ ਜਾ ਰਹੇ, ਜਿਹੜੇ ਫੱਟੜ ਹੋ ਰਹੇ, ਜਿਨ੍ਹਾਂ ਦੇ ਸੌ ਤੋਂ ਵੱਧ ਜਿਨ੍ਹਾਂ ਦਾ ਤੁਸੀਂ ਇਲਾਜ ਕਰ ਰਹੇ ਹੋ, ਉਹ ਕਿਹੜੀ ਤਾਕਤ ਨਾਲ, ਕਿਹੜੇ ਅਸਮਾਨ ਤੋਂ ਧਰਤੀ ਤੇ, ਕਿਹੜੀ ਅਸਮਾਨਾਂ ਤੋਂ ਧਰਤੀ ਤੇ ਇਹੋ ਜਿਹੀ ਤਾਕਤ ਡਿੱਗੀ ਹੈ ਜਿਹੜੇ ਉਹਨਾਂ ਨੂੰ ਸੌ ਨੂੰ ਫੱਟੜ ਕਰ ਗਈ ਹੈ? ਤੇ ਜੇ ਸੌ ਬੰਦਾ ਫੱਟੜ ਹੋਇਆ ਤੇ ਪਰਚਾ ਨਹੀਂ ਬਣਦਾ? ਪਿੰਡ 'ਚ ਇੱਕ ਹੋ ਜੇ ਤੇ ਤਾਂ ਪਰਚਾ ਹੋ ਜਾਂਦਾ, ਮਗਰ ਬਾਰਡਰ ਤੇ ਪਤਾ ਨਹੀਂ ਕਿਹੜੀ ਮਿਲੀ ਭੁਗਤ ਹੈ, ਫਿਕਸਡ ਮੈਚ ਚੱਲ ਰਿਹਾ ਕਿਸਾਨਾਂ ਨੂੰ ਪਰੇਸ਼ਾਨ ਤੇ ਮੂਰਖ ਬਣਾਉਣ ਦਾ, ਕਿ ਇਹ ਤੇ ਕਾਰਵਾਈ ਕੋਈ ਨਹੀਂ ਹੋ ਰਹੀ।